ਤੇ ਦੋਸਤੋ, ਆਨੰਦਪੁਰ ਸਾਹਿਬ ਪਹੁੰਚੇ ਹੋਏ ਆ, ਤਾਂ ਮੇਰੇ ਪਿੱਛੇ ਜੋ ਇੱਥੇ ਮਾਡਲ ਬਣਾਏ ਗਏ ਹੋਏ ਆ ਸ਼ਹੀਦੀ ਪੁਰਬ ਨੂੰ ਸਮਰਪਿਤ ਹੋਏ, ਤਾਂ ਪਿੱਛੇ ਮੇਰੇ ਬੱਚੇ ਆ, ਬੱਚਿਆਂ ਦੇ ਨਾਲ ਸਾਡੀਆਂ ਭੈਣਾਂ ਆ ਤੇ ਕਰਦੇ ਆ ਉਹਨਾਂ ਦੇ ਨਾਲ ਗੱਲਬਾਤ, ਕਿਉਂਕਿ ਇਹ ਦੇਖ ਕੇ ਮੈਂ ਤਾਂ ਬਹੁਤ ਇਮੋਸ਼ਨਲ ਹੋ ਗਈ ਆ। ਤਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਹ ਜਿਹੜਾ ਮਾਡਲ ਤੁਸੀਂ ਬਣਾਇਆ ਸ਼ਹੀਦੀ ਪੁਰਬ ਨੂੰ ਲੈ ਕੇ, ਬਹੁਤ ਇਮੋਸ਼ਨਲ ਹੋਏ ਆ ਅਸੀਂ ਦੇਖ ਕੇ, ਤੇ ਬਾਕੀ ਜੋ ਆਉਂਦੇ ਉਹ ਵੀ ਹੁੰਦੇ ਆ।
ਵਿੱਚ ਜਾਣਿਆ ਜਾਂਦਾ ਹੈ।
ਪਹਿਲਾਂ ਤਾਂ ਦੱਸੋ ਕਿ ਕਿੰਨੇ ਦਿਨਾਂ ਦੀ ਇਹ ਮਿਹਨਤ ਆ ਤੇ ਕਿੱਦਾਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਵੀ ਇਹ ਚੀਜ਼ਾਂ ਸਾਨੂੰ ਇੱਥੇ ਬਣਾ ਕੇ ਲਿਆ ਕੇ ਲੋਕਾਂ ਦੇ ਸਾਹਮਣੇ ਰੱਖਣੀਆਂ ਚਾਹੀਦੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਨੰਦਪੁਰ ਸਾਹਿਬ ਭਾਈ ਨੰਦ ਲਾਲ ਪਬਲਿਕ ਸਕੂਲ ਤੋਂ ਆ ਜੀ। ਤੇ ਇਹ ਜਿਹੜਾ ਤੁਸੀਂ ਪੁੱਛਿਆ ਵੀ ਸਾਨੂੰ ਕਿੰਨੇ ਦਿਨ ਲੱਗ ਗਏ, ਇਹ ਸਾਨੂੰ 10 ਤੋਂ 15 ਦਿਨ ਜਿਹੜੇ ਸਾਨੂੰ ਪ੍ਰੋਜੈਕਟ ਨੂੰ ਬਣਾਉਣ ਲੱਗੇ ਨੇ ਸਾਰਾ, ਜੋ ਗੁਰੂ ਸਾਹਿਬ ਦੀ ਸ਼ਹਾਦਤ ਦਾ ਸੀਨ ਹੋਇਆ, ਠੀਕ ਹੈ ਜੀ। ਤੇ ਉਹਦੇ ਵਿੱਚ ਜਿਹੜਾ ਹੈਗਾ ਸਾਡਾ ਇਸ ਤਰ੍ਹਾਂ ਹੀ ਸੋਚਿਆ ਕਿ ਅਸੀਂ ਕਿ 350 ਸਾਲਾ ਜਿਹੜੀ ਸ਼ਤਾਬਦੀ ਜਿਹੜੀ ਹੈਗੀ ਆ, ਇਹ ਆਪਣਾ 350 ਸਾਲਾ ਜਿਹੜਾ ਆਪਣਾ ਦਿਵਸ ਮਨਾ ਰਹੇ ਹਾਂ ਸ਼ਹੀਦੀ ਪੁਰਬ ਨੂੰ ਲੈ ਕੇ, ਤਾਂ ਕਿ ਕਿਸੇ ਨਾ ਕਿਸੇ ਤਰੀਕੇ ਆਪਾਂ ਗੁਰੂ ਦੀ ਸੰਗਤ ਨੂੰ ਜਾਂ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਹੈਗਾ ਇੱਕ ਸੁਨੇਹਾ ਜਾ ਸਕੇ ਕਿ ਸਾਡਾ ਸਿੱਖ ਇਤਿਹਾਸ ਕੀ ਸੀ ਤੇ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਸਾਡੇ ਲਈ ਇਹ ਸਾਰੀਆਂ ਸ਼ਹਾਦਤਾਂ ਦਿੱਤੀਆਂ ਕਿ ਅਸੀਂ ਉਹਨਾਂ ਦੇ ਉੱਪਰ ਖਰੇ ਉਤਰ ਰਹੇ ਹਾਂ। ਤਾਂ ਸੋ ਮੇਨ ਸਾਡਾ ਪਰਪਸ ਇਹੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਮਾਡਲ ਦੇ ਰੂਪ ਦੇ ਵਿੱਚ ਪੇਸ਼ ਕੀਤਾ ਜਾਵੇ।
ਅਸੀਂ ਜਿੱਦਾਂ ਹੁਣ ਇਹ ਦੇਖਦੇ ਆ, ਅਸੀਂ ਬਹੁਤ ਜਿੱਦਾਂ ਨਾ ਅੰਦਰੋਂ ਇਮੋਸ਼ਨਲ ਹੁੰਦਾ ਆ, ਤੇ ਜਦੋਂ ਤੁਸੀਂ ਇਹਨਾਂ ਚੀਜ਼ਾਂ ਨੂੰ ਕ੍ਰੀਏਟ ਕੀਤਾ ਆ, ਕਿੱਦਾਂ ਦੇ ਇਮੋਸ਼ਨ ਸੀ ਤੁਹਾਡੇ?
ਇਮੋਸ਼ਨ ਬੜੇ ਭਾਵੁਕ ਸੀਗੇ ਜੀ। ਜਦੋਂ ਅਸੀਂ ਬਾਬਾ ਬਕਾਲਾ ਜੀ ਤੋਂ ਬਾਅਦ ਦਿੱਲੀ ਦੇ ਚਾਂਦਨੀ ਚੌਂਕ ਦਾ ਸੀਨ ਬਣਾਉਣ ਲੱਗੇ, ਪਹਿਲੀ ਸ਼ਹਾਦਤ ਭਾਈ ਮਤੀ ਦਾਸ ਜੀ ਜਦੋਂ ਹੋਈ ਤੇ ਸਾਡੀਆਂ ਅੱਖਾਂ ਨਮ ਹੋ ਗਈਆਂ। ਤੇ ਇਹ ਸੀਸ ਜਦੋਂ ਕਹਿੰਦੇ ਉਹਨਾਂ ਦਾ ਸੀਸ ਜਦੋਂ ਦੋ ਫਾੜ ਕੀਤੇ ਗਏ ਸੀ ਤੇ ਸਾਡੇ ਤੋਂ ਫੋਟੋ ਹੀ ਨਹੀਂ ਕੱਟ ਹੋਈ ਤੇ ਜ਼ਾਲਮਾਂ ਨੇ ਉਹਨਾਂ ਦਾ ਸਰੀਰ ਕੱਟਤਾ, ਤੇ ਬੜੇ ਭਾਵੁਕ ਜਿਹੜੇ ਇਹ ਪਲ ਸੀਗੇ ਸਾਡੇ ਲਈ। ਤੇ ਉਸ ਤੋਂ ਬਾਅਦ ਜਿਹੜਾ ਅਗਲਾ ਸੀਨ ਦਿਖਾਉਣਾ ਸੀਗਾ ਭਾਈ ਦਿਆਲਾ ਜੀ ਦਾ, ਮਤਲਬ ਤਿੰਨੇ ਅਸੀਂ ਜਦੋਂ ਸੀਨ ਦਿਖਾਣੇ ਤਾਂ ਬੜੇ ਹੀ ਭਾਵੁਕ ਵਾਲੇ ਸੀਨ ਸੀਗੇ ਸਾਡੇ ਲਈ। ਉਹ ਸਾਡੇ ਲਈ ਇੱਕ, ਮੈਂ ਬਹੁਤ ਹੀ ਸੋਚ ਵਿਚਾਰ ਦੇ ਦੁਵਿਧਾ 'ਚ ਸੀ, ਮੈਂ ਇਸ ਸੀਨ ਨੂੰ ਕਿਵੇਂ ਦਿਖਾ ਸਕਾਂ। ਤੇ ਫਿਰ ਮੈਂ ਉੱਥੇ ਆਰੇ ਨੂੰ ਹੀ ਕੱਟ ਕੇ ਨਾਲ ਅਸੀਂ ਇੱਥੇ ਲਗਾ ਦਿੱਤਾ ਹੋਇਆ ਗੱਤੇ ਦਾ ਬਣਾ ਕੇ। ਸਾਡੇ ਕੋਲ ਹਿੰਮਤ ਨਹੀਂ ਹੋਈ ਇਸ ਨੂੰ ਬਣਾ ਸਕਣ ਦੀ।
ਜਿੱਦਾਂ ਹੁਣ ਮੈਂ ਦੇਖਿਆ ਕਿ ਬੱਚੇ ਵੀ ਤੁਹਾਡੇ ਨਾਲ ਹੈਗੇ ਆ, ਬੱਚਿਆਂ ਦੇ ਵਿੱਚ ਉਹੀ ਮੈਂ ਸੇਮ ਕੁਐਸਚਨ ਪੁੱਛਦੀ ਆ ਕਿ ਬੱਚੇ ਜਿਹੜੇ ਹੈਗੇ ਆ, ਸਿੱਖੀ ਦੇ ਨਾਲ ਅਸੀਂ ਸਾਰੇ ਦੂਰ, ਅਸੀਂ ਵੀ, ਮੈਂ ਵੀ ਬਹੁਤ ਦੂਰ ਆ, ਠੀਕ ਹੈ ਨਾ? ਬਟ ਜਦੋਂ ਇਦਾਂ ਦੇ ਓਕੇਸ਼ਨਸ, ਆਪਣੇ ਦਿਨ ਦਿਹਾੜੇ ਆਉਂਦੇ ਆ, ਅਸੀਂ ਸਾਰੇ ਜੁੜਨ ਦੀ ਕੋਸ਼ਿਸ਼ ਕਰਦੇ ਆ। ਸਪੈਸ਼ਲੀ ਜੇ ਆਪਣੇ ਬੱਚਿਆਂ ਦੀ ਗੱਲ ਕਰੀਏ ਤੇ ਬੱਚਿਆਂ ਨੂੰ ਜਦੋਂ ਤੁਸੀਂ ਕਿਹਾ ਹੋਊਗਾ ਜਾਂ ਬੱਚਿਆਂ ਨੇ ਤੁਹਾਨੂੰ ਇਹ ਚੀਜ਼ ਕ੍ਰੀਏਟ ਕਰਨ ਨੂੰ ਕਹੀ ਸੀਗੀ?
ਬੱਚਿਆਂ ਦੇ ਜੀ ਬੜੇ ਹੀ ਉਤਸ਼ਾਹ, ਜਿਵੇਂ ਹੀ ਅਸੀਂ ਉਹਨਾਂ ਨੂੰ ਅਨਾਉਂਸ ਕੀਤਾ ਕਿ ਆਪਾਂ ਜਿਹੜਾ ਹੈਗਾ ਜਿਹੜਾ ਸ਼ਹੀਦੀ ਸਫ਼ਰ ਨੂੰ ਲੈ ਕੇ ਆਪਾਂ ਇਸ ਤਰ੍ਹਾਂ ਸੀਨ ਜਿਹੜਾ ਹੈਗਾ ਬਣਾਉਣ ਦਾ ਸੋਚਿਆ ਆ, ਤੇ ਬੱਚਿਆਂ ਨੇ ਬੜੇ ਉਤਸ਼ਾਹ ਨਾਲ ਉਹਦੇ ਵਿੱਚ ਭਾਗ ਲਿਆ ਤੇ ਸਾਰੇ ਹੀ ਮਾਡਲ ਜਿਹੜਾ ਹੈਗਾ ਜਿਵੇਂ ਜਿਵੇਂ ਅਸੀਂ ਉਹਨੂੰ ਦੱਸਦੇ ਗਏ ਆ, ਜਿੱਥੇ ਕੋਈ ਉਹਨਾਂ ਨੂੰ ਦਿੱਕਤ ਆਉਂਦੀ ਸੀ ਤਾਂ ਉਹ ਸਾਡੇ ਕੋਲ ਆਉਂਦੇ ਸੀ ਤੇ ਅਸੀਂ ਉਹਨਾਂ ਨੂੰ ਦੱਸਦੇ ਸੀਗੇ। ਸਾਰਾ ਕੰਮ ਜਿਹੜਾ ਬੱਚਿਆਂ ਨੇ ਆਪਣੇ ਹੱਥੀਂ ਕੀਤਾ ਹੈ ਤੇ ਨਾਲ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਆ, ਉਹਨਾਂ ਸਪੋਰਟ ਕਰਦੇ ਰਹੇ ਹਾਂ ਕਿ ਆਪਾਂ ਇੱਦਾਂ ਕਰ ਸਕਦੇ, ਇਸ ਤਰ੍ਹਾਂ ਕਰ ਸਕਦੇ ਹਾਂ।
ਓਕੇ ਜੀ, ਬਹੁਤ ਬਹੁਤ ਧੰਨਵਾਦ। Thank you. Waheguru ji ਕਾ ਖਾਲਸਾ,
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।